ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ chandal noohan ਵਿੱਚ ਬਾਪੂ ਜੀ ਨੇ ਪ੍ਰੀਤ, ਸੰਦੀਪ ਤੇ ਵਿੱਕੀ ਨੂੰ ਜੇਲ੍ਹ ਤੋਂ ਛੁਡਵਾ ਲਿਆ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਬਿਨਾਂ ਰੁਲ ਜਾਣ। ਪਰ ਇਸ ਗੱਲ ਦਾ ਸੰਦੀਪ ਦੇ ਦਿਲ ਤੇ ਬਹੁਤ ਹੀ ਡੂੰਘਾ ਅਸਰ ਪਿਆ ਤੇ ਉਸ ਦੀ ਮਾਂ ਨੇ ਵੀ ਉਸ ਨੂੰ ਸਮਝਾਇਆ ਕਿ ਦੇਖ ਲੈ, ਚਾਹੇ ਤੂੰ ਉਹਨਾਂ ਨਾਲ ਲੱਖ ਬੁਰਾ ਕਰਦੀ ਆਈ ਹੈ, ਫਿਰ ਵੀ ਔਖੇ ਵੇਲੇ ਤੇਰੇ ਸੱਸ ਸਹੁਰੇ ਨੇ ਹੀ ਤੁਹਾਡੀ ਬਾਂਹ ਫੜੀ ਹੈ, ਉਹਨਾਂ ਨੇ ਹੀ ਤੁਹਾਨੂੰ ਛੁਡਾਇਆ ਹੈ, ਉਹਨਾਂ ਨੇ ਹੀ ਸਾਡੇ ਕਹਿਣ ਤੇ ਥਾਣੇ ਜਾ ਕੇ ਤੁਹਾਨੂੰ ਛੁਡਵਾ ਲਿਆ। ਇਹ ਸਾਰੀਆਂ ਗੱਲਾਂ ਦਾ ਸੰਦੀਪ ਦੇ ਦਿਲ ਤੇ ਬਹੁਤ ਹੀ ਡੂੰਘਾ ਅਸਰ ਪਿਆ ਤੇ ਉਸ ਨੇ ਸੋਚ ਲਿਆ ਕਿ ਮੈਂ ਅੱਜ ਤੋਂ ਬਾਅਦ ਆਪਣੇ ਸੱਸ ਸਹੁਰੇ ਦੀ ਸੇਵਾ ਕਰਾਂਗੀ ਤੇ ਉਹਨਾਂ ਨੂੰ ਆਪਣੇ ਨਾਲ ਰੱਖਾਂਗੀ ਤੇ ਹਰ ਵੇਲੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਬੁਲਾਵਾਂਗੀ ਤੇ ਰੋਟੀ ਪਾਣੀ ਪੁੱਛਾਂਗੀ। ਤੇ ਉਸਦੀ ਮੰਮੀ ਕਹਿੰਦੀ ਹੈ ਕਿ ਜੇਕਰ ਤੂੰ ਉਹਨਾਂ ਦੀ ਧੀ ਬਣੇਗੀ ਤੇ ਉਹ ਤੈਨੂੰ ਆਪਣੇ ਆਪ ਆਪਣੀ ਧੀ ਸਮਝਣਗੇ, ਨੂੰਹ ਨਹੀਂ ਸਮਝਣਗੇ। ਸੰਦੀਪ ਨੂੰ ਸਾਰੀ ਗੱਲ ਸਮਝ ਆ ਗਈ, ਕਿਉਂਕਿ ਉਸਦੀ ਮੰਮੀ ਨੇ ਕਿਹਾ ਕਿ ਜੋ ਤੂੰ ਕਰ ਰਹੀ ਹੈ ਉਹੀ ਕੱਲ੍ਹ ਨੂੰ ਤੇਰੀ ਨੂੰਹ ਵੀ ਤੇਰੇ ਨਾਲ ਆ ਕੇ ਕਰੇਗੀ। ਇਹ ਗੱਲ ਸੁਣ ਕੇ ਸੰਦੀਪ ਡਰ ਗਈ ਤੇ ਕਹਿਣ ਲੱਗੀ ਕਿ ਅੱਜ ਤੋਂ ਬਾਅਦ ਮੈਂ ਸਾਰਾ ਘਰ ਦਾ ਕੰਮ ਖੁਦ ਕਰਾਂਗੀ ਤੇ ਨਾਲੇ ਆਪਣੇ ਬੇਬੇ ਬਾਪੂ ਦੀ ਵੀ ਪੂਰੀ ਸੇਵਾ ਕਰਾਂਗੀ। ਪਰ ਇਸ ਕਹਾਣੀ ਵਿੱਚ ਹੁਣ ਇੱਕ ਨਵਾਂ ਟਵਿਸਟ ਆ ਗਿਆ ਹੈ, ਇੱਕ ਨਵਾਂ ਮੈਂਬਰ ਐਂਟਰ ਹੋ ਗਿਆ ਹੈ, ਉਹ ਹੈ ਪਾਲੀ। ਪਾਲੀ ਭੈਣ ਅਮਰੀਕਾ ਤੋਂ ਵਾਪਸ ਆ ਚੁੱਕੀ ਹੈ। ਹਾਂਜੀ, ਪਰ ਇਸ ਗੱਲ ਦਾ ਪਤਾ ਹਜੇ ਨਾ ਤਾਂ ਸੰਦੀਪ ਕੰਵਲ ਨੂੰ ਹੈ ਤੇ ਨਾ ਹੀ ਪ੍ਰੀਤ ਉਹਨਾਂ ਨੂੰ। ਇਹ ਦੋਨੋਂ ਤਾਂ ਇਹੀ ਸੋਚੀ ਬੈਠੇ ਨੇ ਕਿ ਹੁਣ ਅਸੀਂ ਬੇਬੇ ਬਾਪੂ ਨਾਲ ਦੁਬਾਰਾ ਤੋਂ ਹੱਸੀ ਖੁਸ਼ੀ ਰਹਿਣ ਲੱਗ ਜਾਵਾਂਗੇ ਤੇ ਉਹਨਾਂ ਦੀ ਸੇਵਾ ਕਰਨ ਲੱਗ ਜਾਵਾਂਗੇ। ਪਰ ਹੁਣ ਜਦੋਂ ਪਾਲੀ ਭੈਣ ਅਮਰੀਕਾ ਤੋਂ ਵਾਪਸ ਆ ਗਈ ਹੈ ਤੇ ਵਾਪਸ ਆਉਣ ਤੇ ਭੂਆ ਜੀ ਨੇ ਤੇ ਬਾਪੂ ਜੀ ਤੇ ਬੇਬੇ ਜੀ ਨੇ ਉਸ ਨੂੰ ਸਾਰੀ ਸੱਚਾਈ ਦੱਸੀ ਤੇ ਉਸ ਦਾ ਇਹ ਗੱਲਾਂ ਸੁਣ ਕੇ ਉਸ ਦੇ ਰੋਂਗਟੇ ਖੜੇ ਹੋ ਗਏ ਤੇ ਉਹ ਕਹਿਣ ਲੱਗੀ ਕਿ ਉਹ ਕੌਣ ਹੁੰਦੇ ਹੈ ਮੇਰੀ ਮਾਂ ਤੇ ਹੱਥ ਚੱਕਣ ਵਾਲੀ। ਤੇ ਉਸ ਨੇ ਹੁਣ ਇੱਕ ਇਹੋ ਜਿਹਾ ਫੈਸਲਾ ਕੀਤਾ ਹੈ ਜਿਸ ਨਾਲ ਸੰਦੀਪ ਤੇ ਪ੍ਰੀਤ ਦੀ ਖਟੀਆ ਖੜੀ ਹੋ ਜਾਏਗੀ। ਪਾਲੀ ਨੇ ਕਿਹਾ ਹੈ ਕਿ ਮੈਂ ਆਪਣੀ ਮਾਂ ਦੇ ਉੱਤੇ ਹੱਥ ਚੱਕਣ ਦਾ ਤੇ ਆਪਣੇ ਮਾਂ-ਬਾਪ ਨਾਲ ਇਹੋ ਜਿਹਾ ਬਿਹੇਵ ਕਰਨ ਦਾ ਉਹਨਾਂ ਤੋਂ ਬਦਲਾ ਲਵਾਂਗੀ। ਜੀ ਹਾਂ, ਹੁਣ ਪਾਲੀ ਨੇ ਇਹਨਾਂ ਸਾਰਿਆਂ ਤੋਂ ਬਦਲਾ ਲੈਣਾ ਹੈ। ਹੁਣ ਦੇਖਦੇ ਹਾਂ ਕਿ ਪਾਲੀ ਇਹੋ ਜਿਹਾ ਕੀ ਕਰਦੀ ਹੈ ਜਿਸ ਨਾਲ ਪ੍ਰੀਤ ਤੇ ਸੰਦੀਪ ਦੀ ਰਾਤਾਂ ਦੀ ਨੀਂਦ ਉੱਡ ਜਾਏਗੀ। ਜਾਂ ਉਹ ਇਹਨਾਂ ਨੂੰ ਘਰ ਤੋਂ ਬਾਹਰ ਬੇਦਖਲ ਕਰਾਏਗੀ ਜਾਂ ਫਿਰ ਉਹ ਇਹਨਾਂ ਤੇ ਦੁਬਾਰਾ ਤੋਂ ਪਰਚਾ ਪਵਾ ਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਵੀ ਸਟਵਾ ਸਕਦੀ ਹੈ, ਕਿਉਂਕਿ ਉਸ ਨੂੰ ਇਹ ਸਭ ਕੁਝ ਨਹੀਂ ਪਤਾ ਸੀ। ਜਦੋਂ ਉਹ ਇੱਥੇ ਆਈ ਉਦੋਂ ਉਸ ਨੂੰ ਇਹ ਸਭ ਕੁਝ ਪਤਾ ਲੱਗਾ ਤੇ ਉਸ ਨੇ ਪ੍ਰਣ ਕਰ ਲਿਆ ਕਿ ਮੈਂ ਇਸ ਗੱਲ ਦੀ ਸਜ਼ਾ ਇਹਨਾਂ ਨੂੰ ਦੇ ਕੇ ਹੀ ਛੱਡਾਂਗੀ। ਭਾਵੇਂ ਤੁਸੀਂ ਇਹਨਾਂ ਤੇ ਤਰਸ ਕਰਕੇ ਇਹਨਾਂ ਨੂੰ ਜੇਲ੍ਹ ਤੋਂ ਛੁਡਵਾ ਦਿੱਤਾ ਹੈ, ਪਰ ਮੇਰੇ ਤੋਂ ਬਚਾਉਣਾ ਬਹੁਤ ਮੁਸ਼ਕਿਲ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਕਿ ਪਾਲੀ ਦਾ ਕੀ ਡਿਸੀਜਨ ਹੁੰਦਾ ਹੈ ਤੇ ਉਹ ਪ੍ਰੀਤ ਤੇ ਸੰਦੀਪ ਦਾ ਕੀ ਹਾਲ ਕਰਦੀ ਹੈ। ਬਣੇ ਰਹੋ ਸਾਡੀ ਵੀਡੀਓ ਵਿੱਚ, ਤੁਹਾਡਾ ਸਾਰਿਆਂ ਦਾ ਧੰਨਵਾਦ।